ਐਤਵਾਰ ਨੂੰ ਅਮਰੀਕਾ ਇੱਕ ਵਾਰ ਫੇਰ ਗੋਲੀਆਂ ਦੀ ਆਵਾਜ਼ ਨਾਲ ਦਹਿਲ ਗਿਆ। ਲੁਜ਼ੀਆਨਾ ਦੇ ਬੈਟਨ ਰੋਗ ਸ਼ਹਿਰ ਵਿੱਚ ਕਾਲੇ ਲੋਕਾਂ ਤੇ ਅਤਿਆਚਾਰ ਨੂੰ ਲੈ ਕੇ ਫਿਰ ਪੁਲਿਸ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਹਮਲਾਵਰ ਨੇ ਛੇ ਪੁਲਿਸ ਵਾਲਿਆਂ ਤੇ ਗੋਲੀਆਂ ਦਾਗ ਦਿੱਤੀਆਂ, ਜਿਨ੍ਹਾਂ ਚੋਂ ਤਿੰਨ ਦੀ ਮੌਤ ਹੋ ਗਈ, ਜਦਕਿ ਤਿੰਨ ਪੁਲਿਸ ਵਾਲੇ ਜ਼ਖਮੀ ਨੇ, ਜਿਨ੍ਹਾਂ ਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਕਾਲੇ ਨਾਗਰਿਕਾਂ ਉੱਤੇ ਅਤਿਆਚਾਰ ਦੀ ਇੱਕ ਵੀਡੀਓ ਨੂੰ ਲੈ ਕੇ ਡਲਾਸ ਵਿੱਚ ਅੱਠ ਜੁਲਾਈ ਨੂੰ ਵੀ ਹਿੰਸਾ ਭੜਕੀ ਸੀ ਅਤੇ ਪੰਜ ਪੁਲਿਸ ਵਾਲਿਆਂ ਦਾ ਕਤਲ ਕਰ ਦਿੱਤਾ ਗਿਆ ਸੀ। ਕਾਲਿਆਂ ਉੱਤੇ ਅਤਿਆਚਾਰ ਨੂੰ ਲੈ ਕੇ ਲੁਜ਼ੀਆਨਾ ਦੇ ਬੈਟਨ ਰੋਗ ਵਿੱਚ ਭੀੜ ਤਾਂ ਨਹੀਂ ਸੀ, ਪਰ ਇੱਕ ਹਮਲਾਵਰ ਨੇ ਛੇ ਪੁਲਿਸ ਵਾਲਿਆਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਅਮਰੀਕਾ ਵਿੱਚ ਇਸ ਖੂਨ ਖਰਾਬੇ ਤੋਂ ਰਾਸ਼ਟਰਪਤੀ ਬਰਾਕ ਓਬਾਮਾ ਹਿੱਲ ਗਏ ਨੇ। ਓਬਾਮਾ ਨੇ ਕਿਹਾ ਕਿ ਪੁਲਿਸ ਵਾਲਿਆਂ ਤੇ ਹਮਲੇ ਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ। ਡਲਾਸ ਫਾਇਰਿੰਗ ਦੇ ਬਾਅਦ ਓਬਾਮਾ ਖੁਦ ਡਲਾਸ ਗਏ ਸੀ, ਪਰ ਉਹਨਾਂ ਦੀ ਹਮਦਰਦੀ ਵੀ ਕਾਲਿਆਂ ਦੇ ਗੁੱਸੇ ਨੂੰ ਸ਼ਾਂਤ ਨਹੀਂ ਕਰ ਸਕੀ। ਇਸ ਦੇ ਇਲਾਵਾ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਟਰੰਪ ਨੇ ਓਬਾਮਾ ਦੀ ਸਰਕਾਰ ਨੂੰ ਹਾਲਾਤ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾ ਦਿੱਤਾ ਹੈ। ਫਰਾਂਸ ਵਿੱਚ ਨੀਸ ਹਮਲੇ ਦੀ ਜਾਂਚ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਹਮਲਾਵਰ ਟਰੱਕ ਚਾਲਕ ਹਮਲੇ ਤੋਂ ਦੋ ਦਿਨ ਪਹਿਲਾਂ ਸਮੁੰਦਰ ਤੱਟ ਤੇ ਆਇਆ ਸੀ। ਜਾਂਚ ਦੇ ਕਰੀਬੀ ਇੱਕ ਸੂਤਰ ਨੇ ਏ ਐਫ ਪੀ ਨੂੰ ਦੱਸਿਆ ਹੈ ਕਿ ਹਮਲੇ ਤੋਂ ਠੀਕ ਪਹਿਲਾਂ ਇੱਕ ਸੰਦੇਸ਼ ਮਿਲਿਆ ਸੀ, ਜਿਸ ਵਿੱਚ ਹਮਲਾਵਰ ਨੇ ਸੱਤ ਦਸ਼ਮਲਵ ਪੈਂਹਠ ਐਮ ਐਮ ਦੀ ਪਿਸਤੌਲ ਹਾਸਲ ਕਰਨ ਤੇ ਸੰਤੁਸ਼ਟੀ ਜਤਾਈ ਸੀ। ਇਸ ਦੇ ਇਲਾਵਾ ਹਮਲਾਵਰ ਨੇ ਟਰੱਕ ਨਾਲ ਖੁਦ ਦੀ ਤਸਵੀਰ ਵੀ ਲਈ ਸੀ। ਤੁਰਕੀ ਵਿੱਚ ਸਰਕਾਰ ਦਾ ਤਖਤਾ ਪਲਟ ਕਰਨ ਦੀ ਸਫਲ ਕੋਸ਼ਿਸ਼ ਦੇ ਬਾਅਦ ਦੇਸ਼ ਦੇ ਤਿੰਨ ਸੀਨੀਅਰ ਜਨਰਲਾਂ, ਜੱਜਾਂ ਅਤੇ ਸੈਂਕੜੇ ਸੈਨਿਕਾਂ ਸਮੇਤ ਤਕਰੀਬਨ ਛੇ ਹਜ਼ਾਰ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਜਦਕਿ ਰਾਸ਼ਟਰਪਤੀ ਨੇ ਅਮਰੀਕਾ ਆਧਾਰਿਤ ਧਰਮਗੁਰੂ ਫਤਹੁੱਲਾ ਗੁਲੇਨ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਇਆ ਹੈ ਅਤੇ ਇਸ ਵਿਸ਼ਾਣੂ ਤੋਂ ਮੁਕਤ ਕਰਾਉਣ ਦਾ ਸੰਕਲਪ ਲਿਆ ਹੈ। ਰਾਸ਼ਟਰਪਤੀ ਨੇ ਇਹ ਵੀ ਕਿਹਾ ਕਿ ਤੁਰਕੀ ਸਜ਼ਾਏ ਮੌਤ ਬਹਾਲ ਕਰਨ ਤੇ ਸੋਚ ਸਕਦਾ ਹੈ। ਅਮਰੀਕਾ ਦੇ ਸਾਬਕਾ ਪ੍ਰਧਾਨ ਮੰਤਰੀ ਕੈਵਿਨ ਰੱਡ ਦਾ ਕਹਿਣਾ ਹੈ ਕਿ ਉਹ ਬਾਨ ਕੀ ਮੂਨ ਤੋਂ ਬਾਅਦ ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਬਣਨਾ ਚਾਹੁੰਦੇ ਨੇ। ਇਸ ਦੇ ਨਾਲ ਹੀ ਉਹਨਾਂ ਕੈਨਬਰਾ ਤੋਂ ਉਹਨਾਂ ਦੀ ਨਾਮਜ਼ਦਗੀ ਦਾ ਸਮਰਥਨ ਕਰਨ ਲਈ ਵੀ ਕਿਹਾ ਹੈ। ਸੰਸਾਰ ਦੇ ਸਿਖਰ ਸਿਆਸੀ ਪਦ ਵਿੱਚ ਦਿਲਚਸਪੀ ਦਿਖਾਉਣ ਵਾਲਿਆਂ ਦੀ ਸੂਚੀ ਲਗਾਤਾਰ ਵਧਦੀ ਜਾ ਰਹੀ ਹੈ। ਪਾਕਿਸਤਾਨ ਦੀ ਵਿਵਾਦਤ ਮਾਡਲ ਕੰਦੀਲ ਬਲੋਚ ਦੀ ਮੌਤ ਤੇ ਤਰ੍ਹਾਂ-ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਉਸ ਨਾਲ ਸੈਲਫੀ ਦੇ ਬਾਅਦ ਚਰਚਾ 'ਚ ਆਏ ਮੁਸਲਿਮ ਧਰਮਗੁਰੂ ਮੁਫਤੀ ਅਬਦੁਲ ਦਾ ਕਹਿਣਾ ਹੈ ਕਿ ਕੰਦੀਲ ਦੀ ਮੌਤ ਦੂਜਿਆਂ ਲਈ ਸਬਕ ਹੈ ਕਿ ਕਿਸੇ ਨੂੰ ਵੀ ਉਲੇਮਾ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਸੋਸ਼ਲ ਮੀਡੀਆ ਤੇ ਕਾਬੀ ਦੇ ਬਿਆਨ ਦੀ ਚੌਤਰਫਾ ਆਲੋਚਨਾ ਹੋ ਰਹੀ ਹੈ। ਪਾਕਿਸਤਾਨੀ ਮਾਡਲ ਕੰਦੀਲ ਬਲੋਚ ਦੇ ਭਰਾ ਵਸੀਮ ਨੇ ਸ਼ੁੱਕਰਵਾਰ ਨੂੰ ਉਸ ਦਾ ਕਤਲ ਕਰ ਦਿੱਤਾ ਸੀ। ਮੁਲਤਾਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੰਦੀਲ ਦਾ ਪੋਸਟਮਾਰਟਮ ਕਰਾ ਕੇ ਉਸ ਦੀ ਲਾਸ਼ ਉਸ ਦੇ ਪਿੰਡ ਭੇਜ ਦਿੱਤੀ ਗਈ। ਕੰਦੀਲ ਦੀ ਲਾਸ਼ ਲੈਣ ਲਈ ਉਸ ਦੇ ਮਾਂ-ਬਾਪ ਗਏ ਅਤੇ ਡੇਰਾ ਗਾਜ਼ੀ ਵਿਖੇ ਉਸ ਨੂੰ ਦਫਨਾਇਆ ਗਿਆ। ਕੰਦੀਲ ਦੇ ਪਿਤਾ ਨੇ ਕਿਹਾ ਕਿ ਕੰਦੀਲ ਸਾਡੀ ਬਹਾਦਰ ਧੀ ਸੀ ਅਤੇ ਅਸੀਂ ਕਦੇ ਵੀ ਉਸ ਦੇ ਕਾਤਲ ਨੂੰ ਮੁਆਫ ਨਹੀਂ ਕਰਾਂਗੇ। ਅਮਰੀਕੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਤੁਰਕੀ ਤੋਂ ਅਮਰੀਕਾ ਜਾਣ ਵਾਲੀਆਂ ਉਡਾਨਾਂ ਤੇ ਰੋਕ ਲਗਾ ਦਿੱਤੀ ਹੈ। ਇਸ ਦੇ ਇਲਾਵਾ ਏਜੰਸੀ ਨੇ ਤੁਰਕੀ ਲਈ ਰਵਾਨਾ ਹੋਣ ਵਾਲੇ ਅਮਰੀਕਾ ਦੇ ਸਾਰੇ ਵਪਾਰਕ ਅਤੇ ਨਿੱਜੀ ਜਹਾਜ਼ਾਂ ਤੇ ਵੀ ਰੋਕ ਲਗਾਉਣ ਦੇ ਨਿਰਦੇਸ਼ ਦਿੱਤੇ ਨੇ। ਤੁਰਕੀ ਵਿੱਚ ਤਖਤਾਪਲਟ ਦੀ ਸਫਲ ਕੋਸ਼ਿਸ਼ ਦੇ ਦੌਰਾਨ ਹੋਏ ਵਿਦਰੋਹ ਤੇ ਹਿੰਸਾ ਨੂੰ ਦੇਖਦੇ ਹੋਏ ਇਹ ਕਦਮ ਚੁੱਕੇ ਗਏ ਨੇ, ਜਿਸ ਕਾਰਨ ਵੱਡੀ ਗਿਣਤੀ 'ਚ ਮੁਸਾਫਰ ਏਅਰਪੋਰਟਾਂ ਤੇ ਫਸੇ ਹੋਏ ਨੇ।
ਗੇਮਜ਼ ਦੀ ਦੁਨੀਆ 'ਚ ਇਸ ਸਾਲ ਦੇ ਸਭ ਤੋਂ ਪਸੰਦੀਦਾ ਗੇਮ ਵਿੱਚੋਂ ਇੱਕ ਓਵਰਵਾਚ ਦੇ ਕਰੈਕਟਰ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ ਹੈ। ਗੇਮ ਪਿਛਲੇ ਦੋ ਮਹੀਨੇ ਤੋਂ ਖੇਡੀ ਜਾ ਰਹੀ ਹੈ, ਪਰ ਹੁਣ ਅਮਰੀਕਾ ਦੇ ਇੱਕ ਹਿੰਦੂ ਲੀਡਰ ਰਾਜਨ ਜ਼ੇਡ ਨੇ ਆਰੋਪ ਲਗਾਇਆ ਹੈ ਕਿ ਗੇਮ ਦੀ ਕਰੈਕਟਰ ਸਿਮੇਟਰਾ ਇੱਕ ਹਿੰਦੂ ਦੇਵੀ ਦੀ ਵਾਂਗ ਲੱਗਦੀ ਹੈ। ਰਾਜਨ ਨੇ ਗੇਮ ਦੇ ਇਸ ਕਰੈਕਟਰ ਉੱਤੇ ਆਪੱਤੀ ਜਤਾਉਂਦੇ ਹੋਏ ਇਸ ਨੂੰ ਗੇਮ ਤੋਂ ਹਟਾਉਣ ਦੀ ਮੰਗ ਕੀਤੀ ਹੈ।